ਇੱਕ ਮਹਾਨ ਪੰਜਾਬੀ ਸਿੱਖ ਵਿਗਿਆਨੀ, ਜਿਸ ਦੀ ਬਦੌਲਤ ਤੁਸੀਂ ਅੱਜ ਇੰਟਰਨੈਟ, ਟੈਲੀਫੋਨ ਅਤੇ ਟੈਲੀਵਿਜ਼ਨ ਵਰਗੀਆਂ ਸੁੱਖ ਸਹੂਲਤਾਂ ਦੀ ਵਰਤੋਂ ਕਰ ਰਹੇ ਹੋ। ਸਾਡੀ ਆ ਵੀਡੀਓ ਵੀ ਜੋ ਤੁਸੀਂ ਦੇਖ ਰਹੇ ਹੋ, ਉਹ ਵੀ ਇਸੇ ਸਿੱਖ ਵਿਗਿਆਨੀ ਦੀ ਹੀ ਦੇਣ ਹੈ। ਬਹੁਤ ਘੱਟ ਲੋਕ ਇਹ ਗੱਲ ਜਾਣਦੇ ਹਨ ਕਿ ਇੱਕ ਸਿੱਖ ਹੀ ਐਸਾ ਇਕਲੌਤਾ ਵਿਗਿਆਨੀ ਸੀ ਜਿਸ ਨੇ ਇੰਟਰਨੈਟ ਰਾਹੀਂ ਪੂਰੀ ਦੁਨੀਆ ਨੂੰ ਇੱਕ ਦੂਜੇ ਨਾਲ ਜੋੜ ਦਿੱਤਾ। ਅੱਜ ਦੀ ਵੀਡੀਓ ਸੁਣਨ ਤੋਂ ਬਾਅਦ ਤੁਸੀਂ ਆਪਣੇ ਆਪ ਤੇ ਇੱਕ ਪੰਜਾਬੀ ਅਤੇ ਇੱਕ ਸਿੱਖ ਹੋਣ ਤੇ ਮਾਣ ਮਹਿਸੂਸ ਕਰੋਗੇ ਕਿ ਪੂਰੀ ਦੁਨੀਆ ਦੇ ਵਿਕਾਸ ਵਿੱਚ ਸਿੱਖਾਂ ਦਾ ਕਿੱਡਾ ਵੱਡਾ ਯੋਗਦਾਨ ਹੈ। ਪਰ ਇਸ ਸਿੱਖ ਵਿਗਿਆਨੀ ਨਾਲ ਹੋਇਆ ਸੀ ਧੋਖਾ। ਇਸ ਦੀ ਕੀਤੀ ਮਿਹਨਤ ਦਾ ਫਲ ਇਸ ਨੂੰ ਦੇਣ ਦੀ ਬਜਾਏ ਕਿਸੇ ਹੋਰ ਨੂੰ ਇਸ ਦੀ ਖੋਜ ਦਾ ਕ੍ਰੈਡਿਟ ਦੇ ਕੇ ਉਸ ਨੂੰ ਨੋਬਲ ਪੁਰਸਕਾਰ ਨਾਲ ਨਵਾਜਿਆ ਗਿਆ। ਜਿੱਥੇ ਤੁਸੀਂ ਪਹਿਲਾਂ ਸਾਡੀਆਂ ਵੀਡੀਓਜ਼ ਰਾਹੀਂ ਸਿੱਖ ਇਤਿਹਾਸ ਬਾਰੇ ਜਾਣਕਾਰੀ ਸੁਣਦੇ ਅਤੇ ਦੇਖਦੇ ਹੋ, ਉੱਥੇ ਹੀ ਵਰਤਮਾਨ ਸਮੇਂ ਦੀ ਮਾਡਰਨ ਦੁਨੀਆ ਵਿੱਚ ਇੱਕ ਸਿੱਖ ਵਿਗਿਆਨੀ ਵੱਲੋਂ ਕੀਤੀ ਗਈ ਮਹਾਨ ਖੋਜ ਬਾਰੇ ਵੀ ਸਾਨੂੰ ਜਾਣਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕੌਣ ਸੀ ਇਹ ਸਿੱਖ ਵਿਗਿਆਨੀ? ਕੀ ਇਸ ਸਿੱਖ ਵਿਗਿਆਨੀ ਨੇ ਆਪਣੀ ਜ਼ਿੰਦਗੀ ਵਿੱਚ ਵੱਡਾ ਕੰਮ ਕੀਤਾ ਕਿ ਅੱਜ ਇੰਟਰਨੈਟ ਰਾਹੀਂ ਇੱਕ ਦੂਜੇ ਨਾਲ ਦੁਨੀਆ ਜੁੜ ਸਕੀ ਹੈ? ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਸ ਮਹਾਨ ਸਿੱਖ ਵਿਗਿਆਨੀ ਦਾ ਨਾਮ ਸੀ ਡਾਕਟਰ ਨਰਿੰਦਰ ਸਿੰਘ ਕੰਪਾਨੀ, ਜਿਨ੍ਹਾਂ ਦਾ ਜਨਮ ਇਕੱਤੀ ਅਕਤੂਬਰ ਉੱਨੀ ਸੌ ਛੱਬੀ ਈਸਵੀ ਨੂੰ ਪੰਜਾਬ ਦੇ ਮੋਗੇ ਜ਼ਿਲ੍ਹੇ ਵਿੱਚ ਹੋਇਆ ਸੀ। ਇਹੀ ਉਹ ਪਹਿਲਾ ਵਿਗਿਆਨੀ ਸੀ ਜਿਸ ਨੇ ਫਾਈਬਰ ਆਪਟਿਕਸ ਦੀ ਖੋਜ ਕੀਤੀ। ਪਰ ਜੇਕਰ ਅੱਜ ਤੁਸੀਂ ਗੂਗਲ ਤੇ ਇਹ ਸਰਚ ਕਰੋਗੇ ਕਿ ਫਾਈਬਰ ਆਪਟਿਕ ਕਿਸ ਨੇ ਬਣਾਇਆ, ਤਾਂ ਗੂਗਲ ਵੱਲੋਂ ਸਭ ਤੋਂ ਪਹਿਲਾਂ ਨਾਮ ਚਾਰਲਿਸ ਕਾਊਨ ਕੌਣ ਦਾ ਦੱਸਿਆ ਜਾਂਦਾ ਹੈ। ਪਰ ਅਸਲੀਅਤ ਵਿੱਚ ਚਾਰਲਿਸ ਉਹ ਇਨਸਾਨ ਸੀ ਜੋ ਫਾਈਬਰ ਆਪਟਿਕਸ ਦੀ ਦੌੜ ਵਿੱਚ ਬਹੁਤ ਲੇਟ ਸ਼ਾਮਲ ਹੋਇਆ ਸੀ। ਪਰ ਫਿਰ ਵੀ ਅੰਗਰੇਜ਼ਾਂ ਵੱਲੋਂ ਸਾਰਾ ਕ੍ਰੈਡਿਟ ਸਿਰਫ ਤੇ ਸਿਰਫ ਇਸੇ ਬੰਦੇ ਨੂੰ ਦਿੱਤਾ ਗਿਆ। ਅਜਿਹਾ ਕਿਉਂ ਹੋਇਆ, ਇਸ ਬਾਰੇ ਵੀ ਦੱਸਦੇ ਹਾਂ, ਪਰ ਉਸ ਤੋਂ ਪਹਿਲਾਂ ਥੋੜ੍ਹੀ ਜਾਣਕਾਰੀ ਤੁਹਾਨੂੰ ਫਾਈਬਰ ਆਪਟਿਕਸ ਬਾਰੇ ਦੇ ਦਈਏ ਤਾਂ ਫਾਈਬਰ ਆਪਟਿਕਸ ਇੱਕ ਪਲਾਸਟਿਕ ਦੀ ਇੱਕ ਤਾਰ ਹੁੰਦੀ ਹੈ, ਜਿਹਦੇ ਵਿੱਚ ਸਿਰ ਦੇ ਵਾਲਾਂ ਵਾਂਗ ਬਰੀਕ ਗੁੰਝਲਦਾਰ ਤਾਰਾਂ ਦੇ ਹੋਰ ਗੁੱਛੇ ਹੁੰਦੇ ਹਨ। ਇਹਨਾਂ ਤਾਰਾਂ ਰਾਹੀਂ ਹੀ ਡਾਟਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਟ੍ਰਾਂਸਫਰ ਕੀਤਾ ਜਾਂਦਾ ਹੈ। ਜਿਹੜਾ ਤੁਸੀਂ ਆਪਣੇ ਘਰਾਂ ਵਿੱਚ ਵਾਈਫਾਈ ਦਾ ਪ੍ਰਯੋਗ ਕਰਦੇ ਹੋ, ਉਸ ਦੇ ਵਿੱਚ ਵੀ ਫਾਈਬਰ ਆਪਟਿਕਸ ਦੀਆਂ ਤਾਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਡਾਕਟਰ ਨਰਿੰਦਰ ਸਿੰਘ ਕੰਪਾਨੀ ਨੂੰ ਫਾਈਬਰ ਆਪਟਿਕਸ ਦਾ ਫਾਦਰ ਵੀ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਫਾਈਬਰ ਆਪਟਿਕਸ ਦੀ ਖੋਜ ਦੀ ਸ਼ੁਰੂਆਤ ਆਪਣੇ ਸਕੂਲ ਦੇ ਦਿਨਾਂ ਤੋਂ ਹੀ ਕਰ ਦਿੱਤੀ ਸੀ। ਸਕੂਲ ਵਿੱਚ ਪੜ੍ਹਦਿਆਂ ਇੱਕ ਦਿਨ ਡਾਕਟਰ ਨਰਿੰਦਰ ਸਿੰਘ ਕੰਪਾਨੀ ਕਲਾਸ ਵਿੱਚ ਸਾਇੰਸ ਦੇ ਵਿਸ਼ੇ ਦੀ ਕਲਾਸ ਲਗਾ ਰਹੇ ਸਨ, ਜਿਸ ਵਿੱਚ ਉਹਨਾਂ ਦਾ ਅਧਿਆਪਕ ਇਹ ਪੜ੍ਹਾ ਰਿਹਾ ਸੀ ਕਿ ਲਾਈਟ ਹਮੇਸ਼ਾ ਸਿੱਧੀ ਹੀ ਟਰੈਵਲ ਕਰਦੀ ਹੈ, ਉਸ ਨੂੰ ਕਿਸੇ ਪਾਸੇ ਵੀ ਮੋੜਿਆ ਨਹੀਂ ਜਾ ਸਕਦਾ। ਕਲਾਸ ਵਿੱਚ ਬੈਠਾ ਬੈਠਾ ਨਰਿੰਦਰ ਕੰਪਾਨੀ ਆਪਣੇ ਅਧਿਆਪਕ ਨੂੰ ਪੁੱਛਦਾ ਕਿ ਜੇਕਰ ਲਾਈਟ ਸਿੱਧੀ ਟਰੈਵਲ ਕਰਦੀ ਹੈ ਤਾਂ ਇਸ ਨੂੰ ਮੋੜਿਆ ਕਿਉਂ ਨਹੀਂ ਜਾ ਸਕਦਾ? ਇਸ ਸਵਾਲ ਦਾ ਜਵਾਬ ਅਧਿਆਪਕ ਨੇ ਮਜ਼ਾਕੀਆ ਲਹਿਜੇ ਵਿੱਚ ਦਿੱਤਾ ਕਿ ਤੂੰ ਵੱਡਾ ਹੋ ਕੇ ਆਪ ਲਾਈਟ ਨੂੰ ਬੈਂਡ ਕਰ ਲਵੀਂ, ਕਿਉਂਕਿ ਅਧਿਆਪਕ ਨੂੰ ਆਪ ਉਸ ਦਾ ਉੱਤਰ ਨਹੀਂ ਸੀ ਪਤਾ। ਇਹ ਬੇਇੱਜ਼ਤ ਭਰਿਆ ਜਵਾਬ ਸੁਣ ਕੇ ਨਰਿੰਦਰ ਕੰਪਾਨੀ ਨੇ ਉਸੇ ਦਿਨ ਆਪਣੇ ਮਨ ਵਿੱਚ ਇਹ ਪੱਕੀ ਧਾਰ ਲਈ ਸੀ ਕਿ ਮੈਂ ਇੱਕ ਨਾ ਇੱਕ ਦਿਨ ਲਾਈਟ ਨੂੰ ਜ਼ਰੂਰ ਮੋੜ ਕੇ ਵਿਖਾਵਾਂਗਾ। ਇੱਥੋਂ ਹੀ ਸ਼ੁਰੂਆਤ ਹੁੰਦੀ ਹੈ ਫਾਈਬਰ ਆਪਟਿਕਸ ਦੀ ਖੋਜ ਦੀ। ਆਪਣੇ ਇਸ ਚੈਲੰਜ ਨੂੰ ਪੂਰਾ ਕਰਨ ਵਾਸਤੇ ਡਾਕਟਰ ਕੰਪਾਨੀ ਨੇ ਆਗਰਾ ਯੂਨੀਵਰਸਿਟੀ ਤੋਂ ਬੀ ਐਸ ਸੀ ਦੀ ਡਿਗਰੀ ਹਾਸਲ ਕੀਤੀ। ਉਸ ਤੋਂ ਬਾਅਦ ਕੁਝ ਸਾਲ ਉਹ ਦੇਹਰਾਦੂਨ ਦੇ ਇੰਡੀਅਨ ਆਪਟੀਕਲ ਇੰਸਟਰੂਮੈਂਟ ਸੰਸਥਾਨ ਵਿੱਚ ਨੌਕਰੀ ਕਰਦੇ ਰਹੇ। ਇਹ ਸੰਸਥਾ ਭਾਰਤੀ ਫੌਜ ਵਾਸਤੇ ਦੂਰਬੀਨ, ਟੈਲੀਸਕੋਪ ਵਰਗੇ ਆਪਟੀਕਲ ਯੰਤਰ ਬਣਾਉਂਦੀ ਸੀ। ਇਹ ਉਹੀ ਸਮਾਂ ਸੀ ਜਦੋਂ ਭਾਰਤ ਅਜੇ ਨਵਾਂ-ਨਵਾਂ ਆਜ਼ਾਦ ਹੋਇਆ ਸੀ। ਡਾਕਟਰ ਨਰਿੰਦਰ ਸਿੰਘ ਕੰਪਾਨੀ ਅਕਸਰ ਹੀ ਇਹ ਗੱਲ ਵਿਚਾਰਿਆ ਕਰਦਾ ਸੀ ਕਿ ਜਦੋਂ ਭਾਰਤ ਆਜ਼ਾਦ ਹੋ ਗਿਆ, ਪਰ ਭਾਰਤ ਦੀ ਆਰਮੀ ਓਨਾ ਸਮਾਂ ਤਾਕਤਵਰ ਨਹੀਂ ਬਣ ਸਕੇਗੀ ਜਿੰਨਾ ਸਮਾਂ ਸਾਰੀ ਆਰਮੀ ਦਾ ਆਪਸ ਵਿੱਚ ਸੰਪਰਕ ਸਥਾਪਿਤ ਨਹੀਂ ਹੁੰਦਾ। ਉਹਨਾਂ ਸਮਿਆਂ ਵਿੱਚ ਇੰਗਲੈਂਡ ਦੇਸ਼ ਕੋਲ ਪੂਰੀ ਦੁਨੀਆ ਤੋਂ ਕਿਤੇ ਵੱਧ ਹਾਈਟੈਕ ਆਰਮੀ ਦੇ ਆਪਟੀਕਲ ਯੰਤਰ ਹੁੰਦੇ ਸਨ, ਜਿਸ ਕਰਕੇ ਡਾਕਟਰ ਕੰਪਾਨੀ ਵੱਲੋਂ ਲਾਈਟ ਬੈਂਡ ਦਾ ਸੁਪਨਾ ਪੂਰਾ ਕਰਨ ਵਾਸਤੇ ਇੰਗਲੈਂਡ ਨੂੰ ਚੁਣਿਆ ਗਿਆ। ਉਸ ਵਕਤ ਦੁਨੀਆ ਵਿੱਚ ਇਕੱਲਾ ਇੰਗਲੈਂਡ ਦੇਸ਼ ਹੀ ਸੀ ਜਿਹੜਾ ਇਸ ਵਿਸ਼ੇ ਵਿੱਚ ਡਾਕਟਰ ਕੰਪਾਨੀ ਦੀ ਸਹਾਇਤਾ ਕਰ ਸਕਦਾ ਸੀ। ਭਾਰਤ ਆਜ਼ਾਦ ਹੋਣ ਤੋਂ ਕੁਝ ਸਮੇਂ ਬਾਅਦ ਹੀ ਡਾਕਟਰ ਕੰਪਾਨੀ ਇੰਗਲੈਂਡ ਚਲੇ ਗਏ, ਜਿੱਥੇ ਜਾ ਕੇ ਉਹਨਾਂ ਨੇ ਇੰਪੀਰੀਅਲ ਕਾਲਜ ਵਿੱਚ ਆਪਣੀ ਪੜ੍ਹਾਈ ਸ਼ੁਰੂ ਕਰ ਦਿੱਤੀ। ਇਸੇ ਕਾਲਜ ਵਿੱਚ ਉਹਨਾਂ ਦੇ ਨਾਲ ਦੋ ਅਹਿਮ ਘਟਨਾਵਾਂ ਘਟੀਆਂ। ਪਹਿਲੀ ਘਟਨਾ ਇਹ ਸੀ ਕਿ ਇੱਥੇ ਆਪਟਿਕਸ ਫਾਈਬਰ ਬਣਾਉਣ ਦਾ ਉਹਨਾਂ ਦਾ ਸੁਪਨਾ ਪੂਰਾ ਹੋਇਆ ਤੇ ਉਹਨਾਂ ਨੂੰ ਫਾਈਬਰ ਬਣਾਉਣ ਦਾ ਮੌਕਾ ਮਿਲਿਆ। ਦੂਜਾ, ਇੱਥੇ ਉਹਨਾਂ ਨੇ ਆਪਣੇ ਇੱਕ ਸਾਥੀ ਤੋਂ ਬਹੁਤ ਵੱਡਾ ਧੋਖਾ ਖਾਧਾ। ਇੰਗਲੈਂਡ ਵਿੱਚ ਉਹਨਾਂ ਦੀ ਮੁਲਾਕਾਤ ਇੱਕ ਬਹੁਤ ਵੱਡੇ ਖੋਜਕਰਤਾ ਹਾਰਲੈਂਡ ਹੌਪਕਿੰਸ ਨਾਲ ਹੋਈ, ਜਿਹੜਾ ਜਲਦੀ ਹੀ ਡਾਕਟਰ ਨਰਿੰਦਰ ਸਿੰਘ ਕੰਪਾਨੀ ਦਾ ਦੋਸਤ ਬਣ ਗਿਆ। ਇਸ ਵੱਲੋਂ ਇੱਕ ਫਾਰਮੂਲਾ ਬਣਾਇਆ ਗਿਆ ਸੀ, ਜਿਸ ਦੀ ਵਰਤੋਂ ਕਰਕੇ ਉਹ ਇੱਕ ਲੈਂਜ ਅਤੇ ਸ਼ੀਸ਼ੇ ਦੀ ਮਦਦ ਦੇ ਨਾਲ ਇੱਕ ਫੋਟੋ ਖਿੱਚਦਾ ਸੀ, ਪਰ ਇਹ ਕੋਈ ਜ਼ਿਆਦਾ ਕਲੀਅਰ ਨਹੀਂ ਸੀ ਆਉਂਦੀ। ਡਾਕਟਰ ਨਰਿੰਦਰ ਸਿੰਘ ਕੰਪਾਨੀ ਨੇ ਇਸੇ ਦਾ ਹੱਲ ਕੱਢਿਆ। ਉਸਨੇ ਹੌਪਕਿਨ ਦੇ ਫਾਰਮੂਲੇ ਵਿੱਚ ਆਪਣੇ ਫਾਰਮੂਲੇ ਮਿਲਾ ਕੇ ਕਈ ਰਿਸਰਚਾਂ ਕੀਤੀਆਂ, ਬਹੁਤ ਸਾਰੇ ਪ੍ਰਯੋਗ ਕੀਤੇ ਤੇ ਅਖੀਰ ਆਪਟਿਕਸ ਫਾਈਬਰ ਤਿਆਰ ਕਰ ਲਿਆ। ਡਾਕਟਰ ਕੰਪਾਨੀ ਤੇ ਹੌਪਕਿਨ ਨੇ ਮਿਲ ਕੇ ਪੂਰੀ ਦੁਨੀਆ ਨੂੰ ਆਪਟਿਕਸ ਫਾਈਬਰ ਬਾਰੇ ਦੱਸਿਆ। ਪੂਰੀ ਦੁਨੀਆ ਵਿੱਚ ਦੋਹਾਂ ਦੀ ਉਸ ਸਮੇਂ ਬਹੁਤ ਪ੍ਰਸ਼ੰਸਾ ਹੋਈ ਸੀ, ਪਰ ਹੌਪਕਿਨ ਦੇ ਮਨ ਵਿੱਚ ਈਰਖਾ ਆ ਗਈ ਕਿ ਇਸ ਖੋਜ ਵਿੱਚ ਡਾਕਟਰ ਕੰਪਾਨੀ ਦਾ ਤਾਂ ਬਹੁਤ ਘੱਟ ਯੋਗਦਾਨ ਹੈ। ਇਸੇ ਕਰਕੇ ਦੋਹਾਂ ਵਿੱਚ ਝਗੜਾ ਹੋ ਜਾਂਦਾ ਤੇ ਦੋਹਾਂ ਦੇ ਰਸਤੇ ਵੱਖਰੇ ਹੋ ਜਾਂਦੇ ਹਨ, ਜਿਸ ਕਰਕੇ ਡਾਕਟਰ ਕੰਪਾਨੀ ਦੀ ਰਿਸਰਚ ਥੋੜ੍ਹੀ ਹੌਲੀ ਪੈ ਜਾਂਦੀ। ਦੋਹਾਂ ਦੀ ਲੜਾਈ ਵਿੱਚ ਤੀਜਾ ਬੰਦਾ ਫਾਇਦਾ ਚੁੱਕਦਾ ਏ ਤੇ ਨੋਬਲ ਪ੍ਰਾਈਜ਼ ਲੈ ਜਾਂਦਾ। ਉਸ ਤੀਜੇ ਬੰਦੇ ਦਾ ਨਾਮ ਸੀ ਚਾਰਲਸ ਕੌਨ ਕੌ। ਇਸ ਤੀਜੇ ਬੰਦੇ ਨੇ ਡਾਕਟਰ ਨਰਿੰਦਰ ਸਿੰਘ ਕੰਪਾਨੀ ਦੇ ਫਾਰਮੂਲਿਆਂ ਤੇ ਅੱਠ ਦਸ ਸਾਲ ਕੰਮ ਕੀਤਾ।
ਅਤੇ ਉਹਨਾਂ ਫਾਰਮੂਲਿਆਂ ਵਿੱਚ ਹੀ ਮਾਮੂਲੀ ਜਿਹਾ ਬਦਲਾਅ ਕਰਕੇ ਸਾਰਾ ਸਿਹਰਾ ਆਪਣੇ ਸਿਰ ਤੇ ਬੰਨ੍ਹ ਲਿਆ। ਆਸਾਨ ਭਾਸ਼ਾ ਵਿੱਚ ਕਹੀਏ ਤਾਂ ਡਾਕਟਰ ਕੰਪਾਨੀ ਨੇ ਮੋਰੀ ਵਿੱਚੋਂ ਹਾਥੀ ਵੀ ਲੰਘਾ ਦਿੱਤਾ ਸੀ ਤੇ ਪੂੰਛ ਵੀ ਲੰਘਾ ਦਿੱਤੀ ਸੀ। ਸਿਰਫ ਦੋ ਚਾਰ ਵਾਲ ਹੀ ਬਾਕੀ ਸਨ ਜੋ ਇਸ ਚਾਰਲਸ ਨੇ ਕੱਢੇ। ਸਾਰਾ ਕ੍ਰੈਡਿਟ ਉਹ ਲੈ ਗਿਆ ਤੇ ਡਾਕਟਰ ਕੰਪਾਨੀ ਦੀਆਂ ਅੱਖਾਂ ਦੇ ਸਾਹਮਣੇ ਚਾਰਲਸ ਨੂੰ ਨੋਬਲ ਪ੍ਰਾਈਜ਼ ਵੀ ਮਿਲ ਗਿਆ। ਡਾਕਟਰ ਨਰਿੰਦਰ ਸਿੰਘ ਕੰਪਾਨੀ ਨੇ ਆਪਣੀ ਪੂਰੀ ਜ਼ਿੰਦਗੀ ਵਿੱਚ ਇੱਕ ਸੌ ਵੀਹ ਤੋਂ ਵੀ ਵੱਧ ਖੋਜਾਂ ਕਰਕੇ ਆਪਣੇ ਨਾਮ ਤੇ ਪੇਟੈਂਟ ਕਰਵਾਈਆਂ ਸਨ, ਪਰ ਫਿਰ ਵੀ ਅੱਜ ਭਾਰਤ ਛੱਡੋ, punjab ਵਿੱਚ ਵੀ ਬਹੁਤ ਘੱਟ ਲੋਕ ਡਾਕਟਰ ਨਰਿੰਦਰ ਸਿੰਘ ਕੰਪਾਨੀ ਬਾਰੇ ਜਾਣਦੇ ਹਨ। ਇਸ ਮਹਾਨ ਸਿੱਖ ਵਿਗਿਆਨੀ ਬਾਰੇ ਹਰ ਇੱਕ ਪੰਜਾਬੀ ਨੂੰ ਪਤਾ ਹੋਣਾ ਲਾਜ਼ਮੀ ਹੈ, ਤਾਂ ਕਿ ਦੁਨੀਆ ਨੂੰ ਪਤਾ ਲੱਗ ਸਕੇ ਕਿ ਸਿੱਖਾਂ ਨੇ ਹੋਰ ਦੂਜੇ ਕਿੱਤਿਆਂ ਦੀ ਤਰ੍ਹਾਂ ਸਾਇੰਸ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ ਹੈ। ਹੁਣ ਤੁਸੀਂ ਵੀ ਇਹ ਗੱਲ ਬਾਖੂਬੀ ਸਮਝ ਚੁੱਕੇ ਹੋਵੋਗੇ ਕਿ ਅੱਜ ਦੇ ਵਰਤਮਾਨ ਇੰਟਰਨੈਟ ਦੇ ਯੁੱਗ ਨੂੰ ਲਿਆਉਣ ਲਈ ਡਾਕਟਰ ਕੰਪਾਨੀ ਦਾ ਕੀ ਯੋਗਦਾਨ ਸੀ। ਸੋ ਇਹ ਸੀ ਇੱਕ ਮਹਾਨ ਸਿੱਖ ਵਿਗਿਆਨੀ ਦੀ ਜੀਵਨੀ, ਜਿਸ ਨੇ ਦੁਨੀਆ ਨੂੰ ਜੋੜਨ ਦਾ ਕੰਮ ਕੀਤਾ, ਪਰ ਉਸਦੇ ਆਪਣੇ ਹੀ ਦੋਸਤ ਵੱਲੋਂ ਮਿਲੇ ਧੋਖੇ ਕਰਕੇ ਅੱਜ ਦੁਨੀਆ ਉਸ ਨੂੰ ਭੁਲਾਈ ਬੈਠੀ ਹੈ। ਪਰ ਫਿਰ ਵੀ ਅੱਜ ਸਾਡਾ ਪੰਜਾਬੀਆਂ ਦਾ ਫਰਜ਼ ਬਣਦਾ ਹੈ ਕਿ ਸਾਨੂੰ ਇਸ ਮਹਾਨ ਵਿਗਿਆਨੀ ਬਾਰੇ ਦੁਨੀਆ ਨੂੰ ਦੱਸਣਾ ਚਾਹੀਦਾ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।